ਕਿਹੜਾ ਵੀ ਟੋਲੀ ਲੀਡਰ ਬਈ, ਅੱਗੇ ਆਓ। ਹਾਂਜੀ, ਕੀ ਨਾਮ ਹੈ ਤੁਹਾਡਾ? ਕੱਲਾ ਮਨਜੀਤ ਕਿ ਮਨਜੀਤ ਕੌਰ?
ਮਨਜੀਤ ਇਕੱਲਾ।
ਪਿੰਡ ਕਿਹੜਾ?
ਚੌਕ ਹਰੀਹਰ।
ਚੌਕ ਹਰੀਹਰ। ਇੱਥੇ ਕੀ ਕਰਦੇ ਜੀ?
ਇੱਥੇ ਅਸੀਂ ਨਰੇਗਾ ਦਾ ਕੰਮ।
ਨਰੇਗਾ ਦਾ ਕੰਮ ਕਰਦੇ।
ਨਰੇਗਾ ਦਾ ਕੰਮ ਕਰ ਰਹੇ ਹੋ?
ਹਾਂਜੀ।
ਅੱਛਾ, ਅੱਛਾ। ਹਾਂਜੀ, ਤੁਸੀਂ ਕੁਲਦੀਪ ਸਿੰਘ?
ਹਾਂਜੀ।
ਤੁਸੀਂ ਕੀ ਕਰਦੇ ਹੋ? ਪ੍ਰਧਾਨ ਦੇ ਨਾਲ?
ਹਾਂਜੀ, ਪ੍ਰਧਾਨ।
ਕਿਹੜਾ ਪ੍ਰਧਾਨ ਆ?
ਪ੍ਰਧਾਨ ਬੱਗਾ ਸਿੰਘ।
ਐਵੇਂ ਨਾਂ ਲਈ ਜਾਂਦਾ ਬੱਗਾ ਸਿੰਘ, ਅਸੀਂ ਨਹੀਂ ਜਾਣਦੇ ਕਿਹੜੇ ਬੱਗੇ ਨੂੰ।
ਪਤਾ ਲੱਗ ਜੇ।
ਹਾਂ, ਅੱਛਾ। ਕੀ ਆਖਿਆ ਮਾਤਾ ਤੁਸੀਂ?
ਮੈਂ ਆਖਿਆ ਲੱਗ ਜੇ ਦਾ ਪਤਾ, ਬੱਗਾ ਸਿੰਘ ਦੇ ਨਾਂ ਨੇ।
ਬੱਗਾ ਸਿੰਘ। ਹਾਂਜੀ, ਤੁਸੀਂ ਕੋਈ ਹੋਰ ਗੱਲ ਕਰਨੀ ਕਿਸੇ ਨੇ? ਕੋਈ ਪੈਨਸ਼ਨ ਬਾਰੇ, ਸ਼ਗਨ ਸਕੀਮ ਬਾਰੇ, ਸ਼ਗਨ ਸਕੀਮ ਬਾਰੇ ਕਿਸੇ ਨੇ, ਮੈਡੀਕਲ ਸਹੂਲਤਾਂ ਬਾਰੇ ਕਰਨੀ?
ਬੋਲੋ।
ਹਾਂ।
ਚਲੋ ਜੀ, ਬੋਲੋ ਤੁਸੀਂ।
ਸਹੂਲਤਾਂ ਤਾਂ ਬਥੇਰੀਆਂ ਨੇ, ਹੁਣ ਜੇ ਦੇਣ ਦੇ ਤਾਂ ਫੇਰ ਹੀ ਹੈ। ਹਾਂ, ਵੈਰੀ ਗੁੱਡ। ਜੇ ਸਹੂਲਤਾਂ ਤਾਂ ਬਥੇਰੀਆਂ ਨੇ, ਜੇ ਦੇਣ ਦੇ ਤਾਂ ਫੇਰ ਹੀ ਹੈ ਨਾ ਹੁਣ।
ਸਹੂਲਤਾਂ ਬਥੇਰੀਆਂ ਕੋਈ ਦੇਣਗੇ ਤਾਂ, ਹੈ ਨਾ? ਤੁਸੀਂ ਮਾਤਾ ਜੀ ਕੋਈ ਕਰਨੀ ਗੱਲ? ਨਹੀਂ ਕਰਨੀ। ਅਮਰਜੀਤ, ਬਲਾਕ ਪ੍ਰਧਾਨ ਫਿਰੋਜ਼ਪੁਰ। ਆਓ ਜੀ, ਤੁਸੀਂ ਲੇਬਰ ਚ ਆਏ ਹੋ ਅੱਜ ਦੀ ਸਖਤੀ, ਅੱਜ ਕੜਕਦੀ ਦੁਪਹਿਰ ਦੇ ਵਿੱਚ, ਹੈਂ? ਕਿਵੇਂ ਦਾ ਕੰਮ ਲੱਗਿਆ ਹੋਇਆ ਤੁਹਾਨੂੰ ਜਿਹੜਾ ਕਰ ਰਹੇ ਹੋ? ਕੰਮ ਠੀਕ ਆ? ਗਰਮੀ ਦਾ ਮਾਹੌਲ ਕਿਵੇਂ ਦਾ?
ਗਰਮੀ ਤਾਂ ਬੜੀ ਹੈ।
ਗਰਮੀ ਬੜੀ ਆ?
ਹਾਂਜੀ। ਅੱਛਾ। ਕੰਮ ਵਧੀਆ ਹੋਈ ਜਾਂਦਾ।
ਕੰਮ ਵਧੀਆ ਹੋਈ ਜਾਂਦਾ ਹੈ। ਅੱਛਾ, ਕੰਮ ਵਧੀਆ ਹੋਈ ਜਾਂਦਾ। ਭੈਣ ਜੀ, ਉੱਠਿਓ ਖਾਂ ਮਾੜਾ ਜਿਹਾ। ਕੁਲਦੀਪ ਸਿੰਘ, ਤੁਹਾਡਾ ਤਾਂ ਜਿਹੜਾ ਪਾਰਟੀ ਵੱਲੋਂ ਭੱਠਿਆਂ ਤੇ ਕੰਮ ਦਿੱਤਾ ਗਿਆ ਹੈ ਨਾ, ਪਰ ਤੁਸੀਂ ਦੋਵੇਂ ਜੀ ਨਰੇਗਾ ਦੇ ਵਿੱਚ ਵੜੇ ਫਿਰਦੇ ਹੋ, ਇਸ ਬਾਰੇ ਕੋਈ ਜਾਣਕਾਰੀ ਦਿਓਗੇ? ਹਾਂ, ਬੋਲੋ।
ਅੱਜ ਮੈਂ ਆਪਣੇ, ਮੈਂ ਭੱਠਾ ਮਜ਼ਦੂਰ ਯੂਨੀਅਨ ਦਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਭੱਠਾ ਸਮੂਹ ਬੱਗਾ ਸਿੰਘ ਨਾਲ ਆਏ ਹਾਂ ਅਸੀਂ ਇਸ ਜਗ੍ਹਾ ਤੇ, ਜਿਸ ਤਰ੍ਹਾਂ ਤੇ ਨਰੇਗਾ ਦਾ ਕੰਮ ਮਜ਼ਦੂਰਾਂ ਦਾ ਚੱਲ ਰਿਹਾ ਸੀਗਾ। ਤੇ ਮੈਂ ਆਪਣੇ ਘਰ ਵਾਲੀ ਨੂੰ ਵੀ ਇਹ ਦੇਖ ਕੇ ਕੰਮ ਚਲਾ ਕੇ ਦੇ ਰਿਹਾ ਨਰੇਗਾ ਦਾ।
ਕਿੱਥੇ ਘਰ ਵਾਲੀ ਤੇਰੀ?
ਅੰਜੂ ਹੈ ਜੀ ਮੇਰਾ ਨਾਮ।
ਅੱਛਾ, ਇਹਦਾ ਨਾਮ ਅੰਜੂ ਆ। ਚਲੋ, ਕਰੋ ਗੱਲ ਪੂਰੀ।
ਤੇ ਮੈਂ ਹੋਰ ਵੀ ਕਹਿੰਦਾ ਕਿ ਵੱਧ ਚੜ੍ਹ ਕੇ ਸਾਨੂੰ ਸਾਰਿਆਂ ਨੂੰ ਪਿੰਡਾਂ ਪਿੰਡਾਂ 'ਚ ਨਰੇਗਾ ਦਾ ਕੰਮ ਜਿਹੜਾ ਚਲਾਉਣਾ ਚਾਹੀਦਾ ਹੈ। ਇਹ ਜਿਹੜੀਆਂ ਨੀਤੀਆਂ ਸਰਕਾਰ ਦੀਆਂ ਜਿਹੜੀਆਂ ਨੇ, ਇਹ ਜਿਹੜੇ ਕੰਮ ਰੋਕੂ ਜਿਹੜੀਆਂ ਨੀਤੀਆਂ ਨੇ ਇਹਨਾਂ ਦੀਆਂ, ਉਹ ਬੜੀਆਂ ਮਾੜੀਆਂ ਨੀਤੀਆਂ ਨੇ। ਸਾਨੂੰ ਪਿੰਡ ਪਿੰਡ ਵਿੱਚ ਕੰਮ ਖੋਲ੍ਹ ਕੇ ਇਹ ਕਰਨਾ ਵੀ ਚਾਹੀਦਾ ਤੇ ਸਾਰਿਆਂ ਨੂੰ ਇਹ ਕੰਮ ਮਿਲਣਾ ਚਾਹੀਦਾ ਹੈ। ਔਰ ਪੰਜਾਬ ਸਰਕਾਰ ਇਹ ਕਹਿ ਰਹੀ ਕਿ ਕੰਮ ਇਹਨਾਂ ਨੂੰ ਨਹੀਂ ਦਿਓ। ਪਿੰਡਾਂ ਦੇ ਵਿੱਚ ਅਸੀਂ ਬਲਾਕਾਂ ਵਿੱਚ ਜਾਂਦੇ ਤੇ ਬਲਾਕਾਂ ਦੇ ਜਿੰਨੇ ਵੀ ਉੱਥੇ ਪ੍ਰਸ਼ਾਸਨ ਹੈ, ਉਹ ਕਹਿ ਰਿਹਾ ਕਿ ਇਹ ਕੰਮ ਹੀ ਜਿਹੜਾ MLA ਨੇ ਰੋਕਿਆ ਹੋਇਆ ਹੈ, ਮੌਜੂਦਾ ਜਿਹੜੇ MLA ਉਹਨਾਂ ਕੰਮ ਰੋਕਿਆ ਹੋਇਆ ਹੈ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਅੰਜੂ, ਮੇਟ ਬਣਾਈ ਹੋਈ ਨਰੇਗਾ ਦੀ?
ਹਾਂਜੀ।
ਕਿਹੜੇ ਪਿੰਡ ਤੋਂ?
ਪਿੰਡ ਪੀਰਾਂ ਵਾਲੇ ਤੋਂ।
ਹਾਂਜੀ, ਪੀਰਾਂ ਵਾਲੇ ਤੋਂ। ਬੋਲੋ, ਕੁਝ ਬੋਲਣਾ ਚਾਹੁੰਦੇ ਹੋ?
ਬੋਲੋ, ਬੋਲੋ, ਬੋਲੋ।
ਬੋਲੋ।
ਤੂੰ ਇਹ ਕਹਿ ਦੇ, ਮੱਲੀ ਤੇ ਕੰਮ ਚਲਾ ਲਿਆ।
ਹਾਂ, ਬੋਲੋ।
ਇਹ ਤੇ ਚਲਾ ਲਿਆ। ਹੋਰ।
ਮਾੜਾ ਮਾੜਾ ਮੇਰੇ ਨਾਲ ਇਕੱਠੇ ਹੋ ਜਾਓ। ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ।
ਸਤਿ ਸ਼੍ਰੀ ਅਕਾਲ, ਨਮਸਕਾਰ। ਕੁਲਦੀਪ ਸਿੰਘ ਨੇ ਜਿਹੜੀ ਜਾਣਕਾਰੀ ਦਿੱਤੀ ਆ ਕਿ ਜਿੰਨੇ MLA ਨੇ ਪੰਜਾਬ ਦੇ ਆਮ ਆਦਮੀ ਪਾਰਟੀ ਸਰਕਾਰ ਦੇ, ਉਹ ਸਾਡਾ ਕੰਮ ਰੋਕ ਰਹੇ ਨੇ। ਪਰ ਮੇਰੇ ਵਿੱਚ ਪਿੰਡ ਝੋਕ ਹਰੀਹਰ ਤੋਂ ਮਨਜੀਤ ਕੌਰ, ਇਹਨਾਂ ਦਾ ਕੰਮ ਚੱਲਦਾ ਪਿਆ। ਮੇਰੇ ਨਾਲ, ਸਾਡੇ ਨਾਲ ਅਮਰਜੀਤ ਕੌਰ ਪਿੰਡ ਰੱਜੀ ਵਾਲੇ ਤੋਂ ਬਲਾਕ ਪ੍ਰਧਾਨ, ਇਹਨਾਂ ਦਾ ਕੰਮ ਚੱਲਦਾ ਪਿਆ। ਅਤੇ ਇਸ ਤੋਂ ਨਾਲ ਹੀ ਅਸੀਂ ਇੱਥੇ ਨਰੰਗ ਕੇ ਲਿੱਲੀ ਵਾਲੇ ਤੋਂ ਸੁਨੀਤਾ ਰਾਣੀ ਸਾਡੀ ਕੁੜੀ ਹੈਗੀ ਆ, ਉਹਨਾਂ ਦਾ ਕੰਮ ਚੱਲਦਾ ਪਿਆ। ਲਗਭਗ ਜਿੱਥੇ ਬੱਗਾ ਸਿੰਘ ਦੀ ਟੀਮ ਆ, ਉੱਥੇ ਕੰਮ ਜਿਹੜਾ ਹੈਗਾ ਚੱਲ ਰਿਹਾ। ਪਰ ਜਿਹੜੇ ਲੋਕ ਬੱਗਾ ਸਿੰਘ ਦੇ ਗੱਦਾਰ ਨੇ, ਉਹਨਾਂ ਲੋਕਾਂ ਦਾ ਅੱਜ ਕੰਮ ਠੱਪ ਹੋਇਆ ਪਿਆ। ਪੀਰਾਂ ਵਾਲੇ, ਲੂਥਰਾਂ ਅਤੇ ਝੋਕ ਮੋੜੇ ਅਤੇ ਖਾਈ ਫੇਮੇ ਕੀ, ਖਿਲਚੀਆਂ ਕਦੀਮ, ਖਿਲਚੀਆਂ ਜਦੀਦ ਚੱਲਦਾ ਪਿਆ, ਖਿਲਚੀਆਂ ਕਦੀਮ ਬੰਦ ਆ, ਪੀਰ ਬਲਾਵਰ ਬੰਦ ਆ। ਇਸ ਤੋਂ ਇਲਾਵਾ ਸੂਬਾ ਕਾਹਨਚੰਦ ਵੀ ਬੰਦ ਆ। ਕਾਫੀ ਲੋਕ ਕਲਪ ਰਹੇ ਨੇ, ਪਰ ਬਹੁਤ ਵੱਡਾ ਇਸ ਚੀਜ਼ ਦਾ ਨੁਕਸਾਨ ਵੀ ਹੈ। ਲੇਬਰ ਵੱਲੇ ਵੇਖੀਏ ਤੇ ਨੁਕਸਾਨ ਆ, ਤੇ ਜੇ ਅਸੀਂ ਆਪਣੇ ਸਮਾਜ ਦੇ ਗੱਦਾਰ ਲੋਕਾਂ ਵੱਲੇ ਵੇਖੀਏ, ਜਿਹੜੇ ਸਾਡੇ ਲੋਕਾਂ ਦੇ ਦਲਾਲ ਲੋਕ ਸੀਗੇ ਸਾਡੇ ਸਮਾਜ ਦੇ, ਜੇ ਅਸੀਂ ਉਹਨਾਂ ਵੱਲੇ ਵੇਖੀਏ ਤੇ ਬਹੁਤ ਵਧੀਆ ਹੋਇਆ। ਇੱਥੇ ਬਲਾਕ ਨਾਲ ਮਿਲ ਕੇ ਗੱਦਾਰ ਲੋਕ ਲੇਬਰ ਦੇ ਪੈਸੇ ਇਕੱਠੇ ਕਰਕੇ ਉਹਨਾਂ ਨੂੰ ਕੰਮ ਦੇ ਦਿੰਦੇ ਸੀ ਤੇ ਉਹਨਾਂ ਨੂੰ ਕੰਮ ਮਿਲਦਾ ਹੋਇਆ, ਮਿਲਦਾ ਰਿਹਾ। ਲੇਕਿਨ ਜਦੋਂ ਉਹਨਾਂ ਦੀ ਲੁੱਟ ਕਰਨੀ ਸ਼ੁਰੂ ਹੋਈ ਤਾਂ ਪਤਾ ਲੱਗਾ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪਤਾ ਲੱਗਾ, ਸਾਡੇ ਜਿਹੜੀ ਸਮੁੱਚੀ ਟੀਮ ਸੀਗੀ, ਤਾਂ ਜਦੋਂ ਇਹ ਪ੍ਰਸ਼ਾਸਨ 'ਚ ਗੱਲ ਗਈ ਕਿ ਸਾਡੇ ਹੀ ਸਮਾਜ ਦੇ ਲੋਕ ਗਦਾਰ, ਸਾਡੇ ਹੀ ਸਮਾਜ ਦੇ ਕੁਝ ਲੋਕ ਜਿਹੜੇ ਆ ਦਲਾਲ, ਜਿਹੜੇ ਲੇਬਰਾਂ ਦੇ ਪੈਸੇ ਇਕੱਠੇ ਕਰਕੇ ਬਲਾਕ ਵਿੱਚ ਅਧਿਕਾਰੀਆਂ ਨੂੰ ਦਿੰਦੇ ਨੇ, ਤਾਂ ਉਸ ਲਈ ਸਰਕਾਰ ਨੇ ਐਕਸ਼ਨ ਲਿਆ, ਤਾਂ ਉਹਨਾਂ ਨੂੰ ਮੇਟਾਂ ਨੂੰ ਬਦਲਣ ਦੀ ਗੱਲ ਕੀਤੀ ਆ। ਆਪਣੀ ਪਾਰਟੀ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਨਾਲ ਜਿਹੜੇ ਜੁੜੇ ਹੋਏ ਆ, ਉਹਨਾਂ ਦੀ ਨਹੀਂ ਗੱਲ ਹੋਈ ਕਿ ਜਿਹੜੇ ਲੋਕ ਲੁੱਟ ਕਰਦੇ ਸੀ, ਨਜਾਇਜ਼ ਹਾਜ਼ਰੀਆਂ ਲਾ ਕੇ ਪੈਸੇ ਕਢਾ ਕੇ ਜਦੋਂ ਦਫ਼ਤਰਾਂ ਨੂੰ ਦਿੰਦੇ ਸੀ, ਉਹਨਾਂ ਦਾ ਅੱਜ ਕੰਮ ਠੱਪ ਹੋਇਆ। ਤੇ ਸਾਨੂੰ ਇਹ ਖੁਸ਼ੀ ਹੋਈ ਕਿ ਸਾਡਾ 21 ਸਾਲ ਤੋਂ 2004 ਤੋਂ ਸੰਘਰਸ਼ ਸੀਗਾ ਕਿ ਜਿਹੜੇ ਸਾਡੇ ਸੰਘਰਸ਼ ਕਰਨ ਦੀ ਬਦੌਲਤ ਉਹਨਾਂ ਨੂੰ ਦਫ਼ਤਰ ਵਿਖਾਏ, ਉਹਨਾਂ ਨੂੰ ਮੰਗ ਪੱਤਰ ਭਰਨਾ ਸਿਖਾਇਆ, ਉਹਨਾਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਸੀ, ਦਫ਼ਤਰਾਂ 'ਚ ਬੋਲਣਾ ਸਿਖਾਇਆ, ਤੇ ਉਹਨਾਂ ਨੇ ਪਾਰਟੀ ਨਾਲ ਵੀ ਗਦਾਰੀ ਕੀਤੀ, ਉਹਨਾਂ ਨੇ ਆਪਦੇ ਲੋਕਾਂ ਨਾਲ ਵੀ ਗਦਾਰੀ ਕੀਤੀ, ਸਮਾਜ ਨਾਲ ਵੀ ਗਦਾਰੀ ਕੀਤੀ। ਲੇਕਿਨ ਪਾਰਟੀ ਦੇ ਨਾਲੋਂ ਜਿਹੜੀ ਲੇਬਰ ਟੁੱਟ ਕੇ ਪਾਸੇ ਹੋ ਰਹੀ ਹੈ, ਜਿਹੜੀ ਲੇਬਰ ਟੁੱਟ ਕੇ ਪਾਸੇ ਹੋ ਰਹੀ, ਉਹਦੇ ਨਾਲੋਂ ਸਾਡੀ ਇੱਕ ਸ਼ਕਤੀ ਸੀਗੀ ਇਕੱਠ ਦੀ, ਉਹ ਕਮਜ਼ੋਰ ਹੋਈ ਹੈ, ਉਹ ਕਮਜ਼ੋਰ ਹੋਈ ਹੈ। ਉਹਨਾਂ ਦਾ ਜਿਹੜਾ ਕੰਮ ਰੁਕਿਆ, ਉਹ ਸਾਡੇ ਅੰਦਰੋਂ ਬਦਦੁਆਵਾਂ ਲੱਗੀਆਂ, ਉਹਨਾਂ ਦਾ ਕੰਮ ਜਿਹੜਾ ਠੱਪ ਹੋਇਆ। ਲੇਕਿਨ ਲੇਬਰ ਦੇ ਅਸੀਂ ਫੇਰ ਵੀ ਹੱਕ 'ਚ ਹਾਂ। ਲੇਬਰ ਸਾਨੂੰ ਫੋਨ ਕਰੇ, ਉਹਨਾਂ ਦੇ ਵਿੱਚੋਂ ਅਸੀਂ ਮੇਟ ਚੁਣ ਕੇ ਫੇਰ ਕੰਮ ਚਲਾਵਾਂਗੇ। ਜਿਵੇਂ ਅਸੀਂ ਪੀਰਾਂ ਵਾਲੇ ਤੋਂ ਅੰਜੂ ਮੇਟ ਨੂੰ ਤਿਆਰ ਕਰਤਾ, ਅੰਜੂ ਮੇਟ ਨੇ ਇੱਕ ਹੋਰ ਨਾਲ ਕੁੜੀ ਸੋਨਾ ਨੂੰ ਤਿਆਰ ਕਰ ਲਿਆ। ਉਹ ਸੋਨਾ ਸਾਡੇ ਚੋਂ ਗਦਾਰੀ ਕਰਕੇ ਗਈ, ਲੇਕਿਨ ਅੰਜੂ ਨੂੰ ਉਹ ਮਾਫੀ ਮੰਗ ਕੇ ਗਈ, ਅੰਜੂ ਥਰੂ ਉਹ ਫਿਰ ਦੁਬਾਰਾ ਆ ਗਈ। ਲੇਕਿਨ ਮਾਫੀ ਕਰਨ ਵਾਲੇ ਬੰਦੇ ਨੂੰ ਅੰਦਰ ਗੁੰਜਾਇਸ਼ ਨਹੀਂ ਦਿੱਤੀ ਜਾਣੀ। ਇਹ ਤਾਂ ਤੁਸੀਂ ਕਾਫੀ ਚਿਰ ਤੋਂ ਕੰਮ ਕਰਦੇ ਹੋ ਤੇ ਉਹਨਾਂ ਨੂੰ ਅਸੀਂ ਛੋਟ ਦੇ ਦਿੱਤੀ ਆ। ਪਰ ਇਸੇ ਤਰ੍ਹਾਂ ਹੀ ਪਰਮਾਤਮਾ ਸਾਥ ਰੱਖੀਂ, ਅਸੀਂ ਵੀ ਲੰਮੇ ਸਮੇਂ ਤੋਂ ਕੰਮ ਕਰਦੇ ਹਾਂ। ਜਿਹਦੇ ਮਗਰ 10 ਵੋਟਾਂ ਹੁੰਦੀਆਂ, ਉਹਦੇ ਸਰਪੰਚ ਤਲਵੇ ਚੱਟਦੇ ਨੇ, ਜਿਹਦੇ ਮਗਰ 10 ਵੋਟਾਂ ਹੁੰਦੀਆਂ, ਉਹਦੇ MLA ਤਲਵੇ ਚੱਟਦੇ ਨੇ। ਆਪਣੇ ਨਾਲ ਤਾਂ ਹਜ਼ਾਰਾਂ ਵੋਟਾਂ ਨੇ, ਪਰ ਸਾਨੂੰ ਵੀ ਸਰਕਾਰਾਂ ਖਿੱਚਣਾ ਚਾਹੁੰਦੇ ਸਿਆਸੀ ਲੋਕ, ਲੇਕਿਨ ਅਸੀਂ ਆਪਣੇ ਜ਼ਮੀਰ ਨੂੰ ਸੰਭਾਲ ਕੇ ਰੱਖਿਆ। ਲੇਕਿਨ ਅਸੀਂ ਆਪਦੇ ਸਮਾਜ ਦੀ ਵਫਾਦਾਰੀ ਨਾਲ ਕੰਮ ਕਰਦੇ ਹਾਂ। ਅਸੀਂ ਆਪਣੇ ਲੋਕਾਂ ਦੀ ਵਫਾਦਾਰੀ ਨਾਲ ਜਦੋਂ ਇਤਿਹਾਸਕ ਗੱਲ ਕਰਦੇ ਹਾਂ, ਰਾਜਨੀਤਿਕ ਲੋਕ ਕਹਿੰਦੇ ਆ ਭੜਕਾਊ ਪ੍ਰਚਾਰ ਕਰਦੇ ਨੇ, ਇਹ ਸ਼ਰਾਰਤੀ ਅਨਸਰ ਨੇ, ਪਰ ਅਸੀਂ ਆਪਣੇ ਲੋਕਾਂ ਦੀ ਵਫਾਦਾਰੀ ਕਰਦੇ ਹਾਂ ਤੇ ਕਰਦੇ ਰਵਾਂਗੇ। ਔਰ ਸਾਡੀ ਲਗਭਗ 21 ਸਾਲ ਹੋ ਗਿਆ ਕੰਮ ਕਰਦਿਆਂ ਨੂੰ, 15 ਸਾਲ, 20 ਸਾਲ ਤੱਕ ਜਿਹੜਾ ਅਸੀਂ ਕੰਮ ਕਰਨਾ ਹੈ, ਉਹ ਆਪਣੇ ਲੋਕਾਂ ਦੇ ਵਿੱਚ ਕਰਨਾ ਹੈ। ਰਾਜਨੀਤਿਕ ਲੋਕਾਂ ਨੂੰ ਅਸੀਂ ਇਸ ਗੱਲ ਤੇ ਚੈਲੰਜ ਕਰਨਾ ਕਿ ਸਾਡੇ ਬਜ਼ੁਰਗ 76 ਸਾਲ ਤੋਂ ਵੋਟਾਂ ਪਾਉਂਦੇ ਆਏ ਆ। ਜਦੋਂ ਅਸੀਂ ਵੋਟਾਂ ਪਾਉਣੇ ਆ, ਉਦੋਂ ਸਫਾਈ ਕਰਦੇ ਨੇ ਸਾਡੇ ਲੋਕ, ਟੈਂਟ ਲਾਉਂਦੇ ਨੇ ਸਾਡੇ ਲੋਕ, ਪਾਣੀ ਪਿਆਉਂਦੇ ਨੇ ਸਾਡੇ ਲੋਕ, ਹਾਰ ਪਾਉਂਦੇ ਆ ਸਾਡੇ ਲੋਕ, ਨਾਅਰੇ ਲਾਉਂਦੇ ਨੇ ਸਾਡੇ ਲੋਕ, ਲੜਾਈ ਵਿੱਚ ਅੱਗੇ ਹੁੰਦੇ ਨੇ ਸਾਡੇ ਲੋਕ, ਤਾਂ ਲੱਡੂਆਂ ਨਾਲ ਤੋਲਦੇ ਨੇ ਸਾਡੇ ਲੋਕ, ਭੰਗੜਾ ਪਾਉਂਦੇ ਨੇ ਜਿਵੇਂ ਬਾਂਦਰ ਮੇਲੇ ਵਿੱਚ ਲਾਉਂਦਾ ਹੈ ਸਾਡੇ ਲੋਕ, ਵੋਟ ਪਾਉਂਦੇ ਨੇ ਸਾਡੇ ਲੋਕ। ਜਦੋਂ ਵੋਟ ਅਸੀਂ ਪਾਉਣੇ ਆ ਤਾਂ ਜਦੋਂ ਵੋਟ ਲੈ ਕੇ ਕੁਰਸੀ ਤੇ ਮਜ਼ਬੂਤ ਹੋ ਕੇ ਬਹਿੰਦੇ ਆ ਤੇ ਨਾਲ ਦੀ ਨਾਲ ਬਹਿੰਦਿਆਂ ਸਾਰ ਹੀ ਕਹਿੰਦੇ ਆ, ਕੱਟ ਦਿਓ ਪੈਨਸ਼ਨਾਂ, ਕੱਟ ਦਿਓ ਸ਼ਗਨ ਸਕੀਮਾਂ, ਕੱਟ ਦਿਓ ਰਾਸ਼ਨ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ। ਇਹ ਆਪਣੀ ਸਰਕਾਰ ਦੇਗੀ। 4 ਸਾਲ 6 ਮਹੀਨਿਆਂ ਬਾਅਦ ਜਦੋਂ ਦੁਬਾਰਾ ਵੋਟ ਲੈਣੀ ਹੁੰਦੀ, ਫਿਰ ਸਾਡੇ ਲੋਕਾਂ 'ਚ ਆ ਕੇ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ। ਸੱਚ ਆ ਮਾਤਾ ਜੀ ਕਿ ਝੂਠ ਆ?
ਸੱਚ।
76 ਸਾਲ ਤੋਂ ਇਹ ਲੋਕ ਸਾਡੇ ਨਾਲ ਖਿਲਵਾੜ ਕਰਦੇ ਰਹੇ ਨੇ, ਲੇਕਿਨ ਅਸੀਂ ਵਫਾਦਾਰੀ ਨਾਲ ਕੰਮ ਕਰਕੇ ਔਰ ਚਾਰ ਬੰਦੇ ਜਿਹੜੇ ਇਕੱਠੇ ਕੀਤੇ ਨੇ, ਉਹ ਸਾਡੇ ਵਿੱਚੋਂ ਹੀ ਜਿਹੜੇ ਮੇਟ ਗਦਾਰੀ ਕਰਦੇ ਨੇ, ਉਹਨਾਂ ਮੇਟਾਂ ਨੂੰ ਹੁਣ ਮੂੰਹ ਤੋੜ ਜਵਾਬ ਦਿੱਤਾ ਸਰਕਾਰ ਨੇ। ਉਹ ਪਿੱਛੇ ਜਿਹੜਾ ਉਹਨਾਂ ਦਾ ਕੰਮ ਬੰਦ ਹੋ ਗਿਆ, ਲੇਕਿਨ ਅਸੀਂ ਉਹਨਾਂ ਲੇਬਰਾਂ ਦਾ ਕੰਮ ਫੇਰ ਚਲਾਵਾਂਗੇ, ਹੁਣ ਪਿੰਡਾਂ ਦੇ ਵਿੱਚ ਵੜਨਾ ਹੈ। ਸਾਥੀਓ, ਜੇਕਰ ਆਪਣੇ ਸਮਾਜ ਦੀ ਵਫਾਦਾਰੀ ਕਰਾਂਗੇ, ਸਮਾਜ ਵੀ ਖੜ੍ਹਦਾ, ਲੇਕਿਨ ਕੋਈ ਜਾਣੇ ਨਾ ਜਾਣੇ, ਕੋਈ ਪਛਾਣੇ ਨਾ ਪਛਾਣੇ। ਮੈਨੂੰ ਪਤਾ ਕਿ 2010 ਦੇ ਵਿੱਚ ਮੈਨੂੰ ਜੇਲ੍ਹ ਲੈ ਗਈ ਸੀ ਸਰਕਾਰ, ਸਾਡਾ ਬੁਲਡੋਜ਼ਰ ਫੇਰਿਆ ਗਿਆ ਦੁਸਹਿਰਾ ਗਰਾਊਂਡ ਸਾਡੇ ਗਰੀਬ ਲੋਕਾਂ ਤੇ। ਜਦੋਂ ਮੈਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ, ਮੈਂ ਉੱਥੇ ਪਹੁੰਚਿਆ ਤਾਂ ਨਾਲ ਹੀ ਉਸੇ ਟਾਈਮ ਮੌਕੇ ਤੇ ਔਰ 72 ਘੰਟੇ 3 ਰਾਤਾਂ 3 ਦਿਨ ਜਾਮ ਲੱਗਿਆ ਤੇ ਮੈਨੂੰ ਜੇਲ੍ਹ ਚੋਂ ਬਾਹਰ ਕਢਾਇਆ। ਲੋਕ ਵੀ ਵਫਾਦਾਰ ਬੰਦੇ ਦੀ ਪਛਾਣ ਕਰਦੇ ਨੇ ਔਰ ਜਿਹੜਾ ਬੰਦਾ ਆਪਣੇ ਸਮਾਜ ਦਾ ਕੰਮ ਕਰਦਾ, ਸਮਾਜ ਵੀ ਉਹਨਾਂ ਦੀ ਪੂਰੀ ਵਫਾਦਾਰੀ ਕਰਦਾ। ਤਾਂ ਇਸ ਲਈ ਵਫਾਦਾਰੀ ਨਾਲ ਹੀ ਕੰਮ ਕਰਦੇ ਰਵਾਂਗੇ। ਤਾਂ ਮੇਰੀ ਉਮੀਦ ਆ ਕਿ ਜਿਹੜੇ ਸਾਡੇ ਹੁਣ ਵਰਕਰ ਨੇ, ਜਿਹੜੀ ਗੱਲ ਨੂੰ ਸੁਣਦੇ ਨੇ, ਉਹਨਾਂ ਨੇ ਵੇਖ ਲਿਆ ਤੇ ਅੱਗੇ ਸੁਣ ਲਿਆ ਇਹ ਗਦਾਰ ਬੰਦਿਆਂ ਦੇ ਨਾਲ ਕੀ ਹਾਲਾਤ ਹੁੰਦੇ ਨੇ, ਤਾਂ ਵਫਾਦਾਰ ਪਾਰਟੀ ਦੇ ਵਰਕਰਾਂ ਨਾਲ ਕਿਹੋ ਜਿਹਾ ਅੱਜ ਚਮਤਕਾਰ ਹੈਗਾ, ਪਰਮਾਤਮਾ ਦੀ ਕਿਰਪਾ, ਕੱਲੇ ਕੱਲੇ ਜਾਂਦੇ ਆ, ਕੰਮ ਚੱਲਦਾ। ਤਾਂ ਇਹ ਆ ਜਿਹੜੀ ਮਿਹਨਤ ਕੀਤੀ ਆ, ਉਹਦੀ ਤਾਕਤ ਆ, ਇਹ ਆ ਵਫਾਦਾਰੀ, ਇਹ ਆ ਸਮਾਜ ਦੇ ਏਕਤੇ ਦੀ ਸ਼ਕਤੀ। ਤਾਂ ਏਕਤੇ ਦੀ ਸ਼ਕਤੀ ਨੂੰ ਵਧਾਉਣ ਵਾਸਤੇ ਜਿਹੜਾ ਅੱਗੇ ਤੋਂ ਗਦਾਰੀ ਕਰੂਗਾ, ਉਹਨੂੰ ਪਾਰਟੀ 'ਚੋਂ ਨਹੀਂ ਲਿਆ ਜਾਊਗਾ। ਮੈਨੂੰ ਉਮੀਦ ਆ ਕਿ ਬਹੁਤ ਜਿਹੜੇ ਹੁਣ ਨਵੇਂ ਵਰਕਰ ਜੁੜੇ ਨੇ, ਉਹ ਗਦਾਰੀ ਕਰਨਗੇ ਨਹੀਂ, ਕਿਉਂਕਿ ਉਹਨਾਂ ਨੇ ਵੇਖ ਲਿਆ। ਤਾਂ ਆਓ ਸਾਰੇ ਹੀ ਇਕੱਠੇ ਹੋ ਕੇ, ਇੱਕ ਮਤ, ਇਕਜੁੱਟ, ਇੱਕ ਵਿਚਾਰਧਾਰਾ ਨਾਲ ਇਕੱਠੇ ਹੋ ਕੇ ਆਪਣੇ ਹੱਕਾਂ ਦੀ ਲੜਾਈ ਲੜੀਏ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਕੰਮ ਬਤਾ ਰਹੇ।